ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਸਦਾਰ ਗੁਰਪ੍ਰੀਤ ਸਿੰਘ ਖੁੰਲਰ ਆਈਪੀਐਸ ਜੀ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਤੇ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਉਸੇ ਮੈਂਮ ਤਹਿਤ ਸਾਡੇ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਸਬ ਇੰਸਪੈਕਟਰ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਇਹਨਾਂ ਵੱਲੋਂ ਦੋ ਵਿਅਕਤੀ અમૃત પાલ ਸਿੰਘ પુત્ર ਰੇਸ਼ੂ ਸਿੰਘ baba deep singh colony ਤੇ ਆਕਾਸ਼ ਕੁਮਾਰ પુત્ર અરવિંદ ਕੁਮਾਰ ਰਤਨ ਸਿੰਘ ਚੌਂਗ નવી ਬਾਦੀ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ 2 ਪਿਸਟਲ ਬਤੀਬੋਰ ਦੇ ਤੇ 4 ਰੌਂਦ ਬਰਾਮਦ ਕੀਤੇ ਆ ਇਸ ਸਬੰਧੀ ਥਾਣਾ ਅਰਜੀਤ ਐਵ ਨੂੰ ਵਿਖੇ ਮਕਦਮਾ ਨੰਬਰ 47 ਅੰਡਰ ਸੈਕਸ਼ਨ 25368 ਆਰਮਜੈਕਟ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਫਰਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਵਾ ਫਰਦਰ ਮਾਡ ਲੈ ਕੇ ਇਹਨਾਂ ਤੋਂ ਹੋਰ ਵੀ ਅਸਲਾ ਬਰਾਮਦ ਹੋਣ ਦੀ ਆਸ ਹੈ